ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਲੈ ਉਹ ਵਾਗੇ, ਕਿਹੜਾ ਸੰਗ ਸ਼ਰਮ ਇਹਨਾਂ ਨੂੰ, ਭੈਣ ਦੇ ਲੰਨਾਂ ਨੂੰ। ਲੈ ਐਂ ਕਰ ਫਿਰ, ਜੇ ਕੰਮ ਕਰਨਾ ਹੀ ਆ, ਤਾਏ ਕੋਲੇ ਚੱਲ ਗਏ, ਤਾਏ ਨੂੰ ਜਾ ਕੇ ਦੱਸਦੇ ਆ ਵੀ ਆਹ ਗੱਲ ਆ ਭਾਈ, ਦੇਖ ਲਾ ਅੱਡ ਹੁਣ ਅੱਡ ਹੋ ਜਾ, ਭੈਣ ਦੀ ਬੁੰਡ ਜਾਵੇ ਖੜ ਕੇ। ਤਾਇਆ, ਤਾਇਆ, ਤਾਇਆ।
ਕੌਣ ਆ ਓਏ? ਹੈਂ?
ਪਾਲਾ ਮੈਂ ਤਾਂ ਤਾਇਆ।
ਬੰਦੇ ਆ ਗਏ, ਬੰਦੇ ਆ ਗਏ।
ਬੰਦੇ ਬੁੰਦੇ ਕਾਹਨੂੰ ਆ ਗਏ?
ਹੂੰ।
ਕੀ ਦੱਸਾਂ ਯਾਰ, ਕਚਾਈ ਆਉਂਦੀ ਹੈ।
ਕੀ ਗੱਲ ਬਣ ਗਈ?
ਬਸ ਤੈਨੂੰ ਦੱਸ ਹੀ ਨਹੀਂ ਸਕਦਾ ਤਾਂ।
ਸੁੱਤੇ ਪਏ ਹੋ ਗਿਆ?
ਕੀ ਸੁੱਤੇ ਪਏ ਦਾ ਹੋ ਗਿਆ ਯਾਰ, ਐ ਹਿਸਾਬ ਲਾਇਆ ਕਰ ਗੱਲ ਦਾ।
ਹੋਰ?
ਕਚਾਈ ਆਉਂਦੀ ਹੈ, ਕੋਈ ਸੰਗ ਨਹੀਂ ਯਾਰ, ਸ਼ਰਮ ਨਹੀਂ।
ਕਿਵੇਂ ਹੋਏ, ਕੋਈ ਗੱਲ ਬਣ ਗਈ? ਦੱਸ ਤਾਂ ਦੇ ਕੰਜਰ ਦਿਆ।
ਐਂ ਕਰ ਤਾਇਆ।
ਮੇਰਾ ਦਿਲ ਨਹੀਂ ਖੜਦਾ।
ਬਸ ਮੈਂ ਤਾਂ ਤੇਰੇ ਕੰਨੀ ਰਹੂੰਗਾ।
ਹੂੰ।
ਆਪਦਾ ਇਹਨਾਂ ਦੋਨਾਂ ਜੀਆਂ ਨੂੰ ਅੱਡ ਕਰ।
ਕਿਉਂ ਓਏ?
ਬਸ ਤੂੰ ਮੇਰਾ ਵਿਆਹ ਕਰ ਦੀ ਬਸ, ਠੀਕ ਆ?
ਵਿਆਹ ਤਾਂ ਕਰ ਦੂੰ ਤੇਰਾ, ਗੱਲ ਕੀ ਬਣ ਗਈ?
ਉਹ ਸੰਗ ਨਹੀਂ ਸ਼ਰਮ ਨਹੀਂ, ਉਹ ਬਾਗੇ ਦੋਨੇ ਉੱਠ ਕੇ।
ਉਹ ਤੇਰੀ ਭੈਣ ਨੂੰ, ਤੇਰੀ ਨੂੰ, ਅੱਛਾ ਜੀ।
ਹਾਂ।
ਕਰਨ। ਹਾਂ ਓਏ।
ਕੀ ਪਤਾ ਹੁਣ ਕੀ ਕਰਨ ਗਏ, ਅੰਦਰ ਵੜ ਗਏ ਭਾਈ ਦੋਨੇ।
ਆ ਜਾ, ਮਾੜਾ ਕੰਮ।
ਉਹ ਮੈਂ ਯਾਰ ਉੱਤੇ ਜਾ ਕੇ ਦੇਖਿਆ ਹੁਣ ਮੈਂ।
ਇਹਦਾ ਵੜ ਜਾ ਘਰ ਦੇ ਨਾਲ ਚੜ ਚੋਂ, ਇਹਦਾ ਖੜਦਾ ਨਹੀਂ ਲੱਗਦਾ ਹਨਾ।
ਨਾ ਹੁਣ ਕੀ ਕਰੀਏ, ਇਹਨਾਂ ਦਾ ਕੀ ਹੱਲ ਕਰੀਏ?
ਉਦੋਂ ਯਾਰ ਮੁਟਿਆਰ ਮੁੰਡਾ ਉੱਠ ਉੱਠ ਜਾਈ ਜਾਂਦੇ ਯਾਰ, ਹੈਂ।
ਉਹ ਕੀ ਮੁਟਿਆਰ ਮੁੰਡਾ, ਇਹ ਗੱਭਰੂ ਹੋਇਆ।
ਗੱਭਰੂ ਲਾਲਾ, ਗੱਲ ਮੂੰਹ ਚੋਂ ਨਿਕਲ ਜਾਂਦੀ ਆ, ਦੇਖ ਲੈ ਯਾਰ, ਹੈਂ।
ਲੈ ਕੋਲੋਂ ਉੱਠ ਕੇ ਬਾਗੇ ਯਾਰ, ਸੰਗ ਨਹੀਂ ਕੋਈ ਭੈਣ ਚੋਦੇ ਦੀ।
ਭੈਣ ਦੇ ਯਾਰ ਦਾ ਭਰਾਵਾ ਕੁਛ ਕਹਿ ਨਹੀਂ ਸਕਦੇ ਨੇ ਤੇ ਜਮਾ।
ਐ ਟਿੰਡੀ ਵਾਲੇ ਵੀ ਤੇ ਚੜਾ ਰੱਖਿਆ।
ਸਿੱਠ ਕਰਤੇ ਯਾਰ।
ਆ ਕੋਈ ਕੰਮ
ਸਾਰਾ ਦਿਨ ਅੱਗ ਹੀ ਲੱਗੀ ਰਹਿੰਦੀ ਹੈ ਯਾਰ ਭੋ।
ਦਿਹਾੜੀਏ ਲਾ ਰੱਖਿਆ ਤੇਰਾ ਭੈਣ ਦਾ ਲੰਨਾ, ਢਿੱਡ ਕਾਹਦੇ ਨਾਲ ਪੱਕ ਗਿਆ?
ਐਵੇਂ ਹੀ ਲੱਗਦਾ ਤੂੰ ਟੱਕਿਆ ਹੁੰਦਾ ਸੀ, ਫਿਰ ਮੈਂ ਸੱਚੀ ਗੱਲ ਕਹਾਂਗਾ ਵੀ ਹਨੇਰਾ ਹੋਈ ਜਾਂਦਾ। ਮੰਜੇ ਖਾਲੀ ਪਏ ਦੋਨੇ?
ਉਹ ਖਾਲੀ ਪਏ, ਦੇਖ ਲੈ ਜਾ ਕੇ।
ਅੱਛਾ ਜੀ। ਆ ਜਾ ਨੂੰ ਕਚਹਿਰੀ ਤੇ ਡਿੱਗੇ।
ਹੈਂ?
ਕਚਹਿਰੀ ਤੇ ਡਿੱਗੇ, ਮੇਰੇ ਨਾਲ ਆ।
ਚੱਲ।
ਇਹ ਕੀ?
ਮੈਂ ਨਹੀਂ ਜਾਂਦਾ ਯਾਰ।
ਉਹ ਮੰਨਿਆ ਕਰ, ਫਿਰ ਗਾਂਹ ਨੂੰ ਨਹੀਂ ਕਰਦਾ ਹੁਣ ਜਿਹੜੀ ਹੋਣ ਆਈ ਉਹ ਮੰਨਿਆ।
ਛੱਡ ਖੜਾ ਨਾ।
ਨਹੀਂ, ਤੂੰ ਮੰਨ, ਮੇਰੀ ਮੰਨ।
ਕੀ ਸੋਹਣੇ ਲੱਗਾਂਗੇ ਜੇ ਕੋਈ ਗਲਤ ਕੰਮ ਕਰਦੇ ਹੋਏ ਯਾਰ?
ਹੈਂ?
ਕੀ ਸੋਹਣੇ ਲੱਗਾਂਗੇ ਕੋਈ ਗਲਤ ਕੰਮ ਕਰਦੇ ਹੋਏ?
ਨਹੀਂ, ਪਤਾ ਤਾਂ ਲੱਗੇ ਮਾੜਾ ਮੋਟਾ ਵੀ ਕੀ ਗੱਲ ਬਣ ਗਈ ਇਹਨਾਂ ਨੂੰ, ਆਏਂ ਹੋ ਵੀ ਪਤਾ ਹੀ ਨਹੀਂ, ਪਤਾ ਤਾਂ ਲੱਗੇ।
ਆ ਵੀ ਗੱਲ ਆ ਨਾ।
ਹਾਂ।
ਆ ਵੀ ਗੱਲ ਆ ਯਾਰ।
ਜਾਂ ਫਿਰ ਭਾਈ ਮੇਰੇ ਕੋਲੇ ਪੈ ਜਾ।
ਕੀ
ਇੱਥੇ ਪੈ ਜਾ, ਹੋਰ ਕੀ ਆ?
ਹਾਂ, ਮੈਂ ਤੇਰੇ ਕੋਲੇ ਪੈ
ਹੋਰ ਹੁਣ ਕੀ ਕਹਿ ਸਕਦੇ ਆ ਭਰਾਵਾ?
ਕਿ ਚੱਲ ਗਏ?
ਹੈਂ?
ਕੀ ਚੱਲਣਾ ਹੈ?
ਕੀ ਚੱਲਣਾ ਨਾ ਚੱਲਣਾ ਯਾਰ, ਮੈਨੂੰ ਤਾਂ ਰਾਤ ਕੱਟਣੀ ਔਖੀ ਹੋ ਗਈ ਗੱਲ ਸੁਣ ਕੇ, ਮੇਰਾ ਆਪ ਦਾ ਜੀ ਕਰੀ ਜਾਂਦਾ।
ਕੀ ਜੀ ਕਰੀ ਜਾਂਦਾ?
ਆ ਤੇਰੀ ਗੱਲ ਸੁਣ ਕੇ ਵੀ ਘਰੋਂ ਵਗ ਜਾ, ਐਂ ਜੀ ਕਰਦਾ ਬਸ ਕਚਾਈ ਨੂੰ।
ਹਾਂ, ਘਰੋਂ ਵਗ ਜਾਓ ਭੈਣ ਦੇ ਖਾਸਮੋ ਸਾਰੇ।
ਹੋਰ ਹੁਣ ਕੀ ਕਹੀਏ ਭਰਾਵਾ,
ਨਹੀਂ,
ਜਮਾ ਸਾਹਮਣੇ ਦੇਖਿਆ ਕਰਦਾ ਕਰਾਉਣ ਰੱਖ ਨਹੀਂ।
ਮੈਂ ਕੀ ਯਾਰ, ਉਹੀ ਪੁੱਠੀਆਂ ਗੱਲਾਂ ਫਿਰ ਤਾਂ।
ਗੱਲ ਕਰਦੇ ਆ ਯਾਰ, ਮਾਂ ਪਿਓ ਕੋਈ ਹਿਸਾਬ ਨਾਲ ਗੱਲ ਕਰ।
ਹੋਰ ਹਿਸਾਬ ਨਾਲ ਤੂੰ ਹਿਸਾਬ ਨਾਲ ਚੱਲਣਾ, ਫਿਰ ਮੇਰੇ ਕੀ ਹਿਸਾਬ ਨਾਲ ਚੱਲੂਆ?
ਨੇੜੇ ਤੇ ਲਗਾ ਨੇੜੇ
ਉਧਰ ਗਏ ਅੰਦਰ, ਦੂਜੇ ਅੰਦਰ ਜਿਹੜਾ ਥਵਾਤ ਪੇਟੀਆਂ ਵਾਲਾ।
ਧਰਨ ਧੁਰਨ ਕਰਦਾ ਹੋਵੇ।
ਧਰਨ ਇੱਥੇ ਅੰਦਰ ਵੜ ਕੇ ਧਰਨ ਕੱਢਦਾ ਕੁੜੀ ਚੋਦ ਦਿਓ।
ਗਲਤ ਗੱਲ ਆ ਭਾਈ, ਉਹਦਾ ਵੀ ਬੁੜੀ ਦਾ ਵੀ ਹੱਕ ਨਹੀਂ ਛਿਆਣੀ ਬੇੜੀ। ਹੁਣ ਤੇਰੀ ਬੇਬੇ ਕੀ ਲੈ ਸੋਹਣੇ ਸੋਹਣੀ ਲੱਗਦੀਆਂ ਜੀ।
ਕਿਵੇਂ ਕਿਵੇਂ ਆਪਦੀ ਅੰਚ ਤਾਂ ਇਹ ਪੂਰਾ ਕੰਬਲ ਵਿਛਾ ਕੇ ਪਿਆ ਵੀ ਹਾਂ ਵੀ ਬੁੜੀ ਪਈ ਹੈ ਕੋਈ ਜਾਂ ਬੰਦਾ ਪਿਆ ਹੈ।
ਅੱਛਾ ਜੀ, ਫੁੱਦੂ ਬਣਾਉਂਦਾ ਭੈਣ ਦੇ ਯਾਰੋ।
ਹਾਂ ਬੁੱਧੂ।
ਐਦੂ ਉੱਤੇ ਕੀ ਹੋ ਲਿਆ, ਕਲਯੁੱਗ ਹੀ ਆ ਯਾਰ ਜਮਾ ਹੈ।
ਤੇ ਹੋਰ ਇਹ ਉੱਤੇ ਕੀ ਹੈ ਯਾਰ?
ਐਦੂ ਉੱਤੇ ਕਲਯੁੱਗੀ ਪਿਓ ਤੋਂ ਉੱਤੇ ਕੀ ਹੋ ਯਾਰ।
ਜਾਂ ਤਾਂ ਫਿਰ ਦੇਖੀਓ ਕੋਈ ਬਾਰ ਬੂਰ ਖੜਕਾ ਕੇ ਦੇਖ ਲੈਨੇ ਹੈ।
ਹੂੰ।
ਬਾਹਰ ਚੱਲ ਗਏ। ਮੜਾ ਦੇਖ ਲਈ।
ਵੀ ਪਾਲਾ ਤਾਂ ਹੈ ਹੀ ਨਹੀਂ।
ਹੈ ਨੀ?
ਨਾ ਵੀ ਕਿੱਧਰ ਗਿਆ ਹੋਣਾ?
ਉਹ ਪਿਸ਼ਾਬ ਪਸ਼ੂਬ ਕਰਨ ਗਿਆ ਹੁਆ। ਜਾ ਆ ਜਾ, ਆ ਜਾ, ਆ ਜਾ, ਪੰਚ ਮਾਰ।
ਨੀ ਚੌਰਿਆ, ਜਿੰਨਾ ਚਿਰ ਬੇਇੱਜ਼ਤੀ ਨਹੀਂ ਨਾ ਹੁੰਦੀ ਤੂੰ ਟਿਕਦਾ ਨਹੀਂ।
ਕਾਹਦੀ ਬੇਇੱਜ਼ਤੀ ਆ ਸਾਲੀ ਬੇਇੱਜ਼ਤੀ?
ਬੇਇੱਜ਼ਤੀ ਆ, ਹੋਰ ਕੀ ਆ ਇਹ?
ਮੈਂ ਮਰੀ ਜਾਂਦਾ, 10 ਦਿਨ ਹੋ ਗਏ, ਬੇਇੱਜ਼ਤੀ ਆ।
ਹੂੰ, ਮਰ ਜਾਣਾ ਹਰਾਮ ਦਾ।
ਪਾ ਜਾ, ਪਾ ਜਾ।
ਚੌਰਾ।
ਆਏ ਨੀਂਦ ਦੇਖੀ ਆਉਂਦੀ ਹੁਣ।
ਤੈਨੂੰ ਤਾਂ ਆਜੂ ਕੰਜਰਾ, ਮੇਰੀ ਤਾਂ ਉੱਡ ਗਈ ਨੀਂਦ।
ਬਾਹਲੀ ਬਾਹਲੀ ਅਸਲ ਨੀਂਦ ਆਊ।
ਮਾੜਾ ਮੋਟਾ ਨਾ। ਆਹੋ।
ਹੈ ਉਹਨਾਂ ਨੂੰ ਮੂੰਹ ਕਰਕੇ ਪੈ, ਉਹ ਇੱਥੇ ਹੋ ਕੇ ਪੈ ਜਾ।
ਸ਼ਰਮ ਮੰਨ ਲਾ ਮਾੜੀ ਮੋਟੀ ਸ਼ਰਮ, ਨਾਲੇ ਨਾ ਪੈ ਜਾਂ ਤੇਰੇ।
ਕਾਹਦੀ ਸ਼ਰਮ? ਨਾਲ ਨਾ ਪੈ ਜਾ ਤੇਰੇ, ਤੇ ਨਾਲ ਪੈ ਜਾਏਗੀ ਫਿਰ ਕੀ ਹੋ ਜੂ? ਨਾਲ ਪੈ ਜਾ, ਕਿਸੇ ਦੇ ਨਾਲ ਤਾਂ ਨਹੀਂ ਪੈਣਾ।
ਵੀ ਮੇਰੀ ਗੱਲ ਸੁਣ।
ਹਾਂ।
ਦੇਖੀ ਪਾਲਾ ਹਜੇ ਤੱਕ ਨਹੀਂ ਆਇਆ, ਐ ਕਿ ਉਹ ਮੂਤਣ ਵਾਲੇ ਚ ਹੀ ਬੈਠ ਗਿਆ।
ਓਏ ਹੋਰ ਬਾਹਰ ਬੂਰ ਨਾ ਬਹਿ ਗਿਆ ਹੋਵੇ, ਕੀ ਪਤਾ ਹੁਣ।
ਨਾ ਅੱਧੀ ਰਾਤ ਨੂੰ ਬਾਹਰ ਕੀ ਕਰਨ ਜਾਊਗਾ, ਪਾਗਲ ਆ ਆਪਣਾ, ਮੈਨੂੰ ਐ ਦੱਸ।
ਓਏ ਉਹ ਬਾਹਰ ਮੈਂ ਤਾਂ ਉਧਰ ਖੂਹੀ ਚ ਕਹਿੰਦਾ ਕੀ ਉਧਰ ਵਗ ਗਿਆ ਹੋਵੇ।
ਆਹੋ, ਵਗ ਗਿਆ ਇੱਥੇ ਖੂਹੀ ਚ।
ਹੋਰ ਨਾ ਉਹ ਚੁੱਪ ਕਰਕੇ ਪੈ ਜਾ, ਆਪੇ ਆ ਕੇ ਪੈ ਜੂਗਾ।
ਐ ਕਿ ਉਹ ਘੰਟੇ ਲਾ ਕੇ ਆਉਂਦਾ।
ਕਿਉਂ ਬੋਲੀ ਇੰਨੀ ਹੈ?
ਪੈ ਜਾ ਇੱਥੇ, ਮੈਨੂੰ ਤਾਂ ਫਿਕਰ ਲੱਗਿਆ ਪਿਆ ਮੁੰਡੇ ਦਾ।
ਪੈ ਜਾ, ਪੈ ਜਾ।
ਤੂੰ ਐ ਕਰ, ਮਾੜਾ ਜਿਹਾ ਨਾ ਉੱਠ ਕੇ ਵੇਖ ਕੇ ਆ ਕਿ ਮੁੰਡੇ ਨੂੰ ਕਿ ਕਿੱਥੇ ਗਿਆ, ਕਿ ਤੂੰ ਹੀ ਤਾਂ ਨੀ ਕੰਜਰਾ ਬਸ਼ਰਮੀ ਦਾ ਮਾਰਾ ਉੱਠ ਕੇ ਤੁਰ ਗਿਆ ਹੋਵੇ।
ਹਾਂ, ਕੀ ਦੇਖ ਕੇ ਆਵਾਂ? ਅੱਛਾ, ਉਹਨੂੰ ਕੀ ਪਤਾ ਲੱਗਦਾ ਬੌਲਾ ਪਤਾ ਲੱਗ।
ਆਹੋ, ਉਹ ਅੰਨਾ ਹੈ ਨਾ, ਉਹਨੂੰ ਕਿਹੜਾ ਦੀਂਦਾ ਹੈ?
ਉਹ ਨੀਂਦ 'ਚ ਬੰਦਾ ਉੱਠਿਆ ਹੁੰਦਾ, ਨਹੀਂ ਪਤਾ ਲੱਗਦਾ।
ਹਾਂ, ਉਹ ਤੂੰ ਰਹਿਣ ਦੇ, ਤੂੰ ਰਹਿਣ ਦੇ ਚੌਰਿਆ।
ਹਾਂ,
ਤੇਰੀਆਂ ਬੈਬਤਾਂ ਕਰਕੇ ਮੁੰਡਾ ਵੀ ਘਰੋਂ ਵਗ ਗਿਆ ਆ, ਤੇਰੀਆਂ ਬੈਬਤਾਂ ਕਰਕੇ, ਲੱਛਣ ਕਰਕੇ।
ਕਾਹਦੇ ਨਾਲ ਵਗ ਗਿਆ ਘਰੋਂ? ਸਾਲੀ ਘਰੋਂ ਦੀ ਵਗ ਗਿਆ ਘਰੋਂ।
ਆਹੋ, ਹੁਣ ਉੱਠ ਜਾ ਪ੍ਰਾਹੁਣਿਆ, ਲੱਭ ਲੈ ਉਹਨੂੰ ਜਾ ਕੇ।
ਓਏ ਆਪੇ ਆਜੂ, ਮੈਥੋਂ ਨਹੀਂ ਜਾਈਆ, ਮੇਰਾ ਤਾਂ ਲੱਤਾਂ ਦੇ ਸੱਤ ਨਿਕਲ ਗਿਆ, ਉੱਠੀ ਦੇ ਨਹੀਂ।
ਲੈ ਕਿ ਲੱਤਾਂ ਕੀ ਟੁੱਟ ਗਈਆਂ ਤੇਰੀਆਂ, ਕਾਹਦੇ ਚ ਸੱਤ ਨਿਕਲ ਗਏ? ਜਾ ਉੱਠ, ਪਤਲੇ ਆ ਪਤਾ ਕਿਤੇ ਹੋਰ ਨਾ ਕਿਤੇ ਲੰਘ ਜੇ।
ਲੰਘਦਾ ਲੰਘ ਜਾ ਮੈਥੋਂ, ਮੈਥੋਂ ਨਹੀਂ ਜਾ।
ਖੜਾ ਹੋ, ਇੱਕ ਇੱਕ ਮੁੰਡਾ ਆ, ਉਹ ਵੀ ਨੀ ਕਾਬੂ ਚ ਰਹਿੰਦਾ ਹੱਥਾਂ 'ਚ।
ਕੋਈ ਨਹੀਂ, ਹੋਰ ਹੋਰ ਜੰਮ ਲਾਂਗੇ।
ਆਹੋ, ਸ਼ਰਮ ਤਾਂ ਨਹੀਂ ਆਉਂਦੀ ਗੱਲ ਕਰਦੇ ਨੂੰ? ਤਾਂ ਸਿਵਿਆਂ ਸਿਵਿਆਂ ਚ ਜਾਣ ਵਾਲਾ ਹੋ ਰਿਹਾ, ਅਜੇ ਹੋਰ ਜੰਮ ਲਾਂਗੇ।
ਉਹ ਕਾਹਦੀ ਸ਼ਰਮ ਹੈ? ਕਾਹਦਾ ਗੱਭਰੂ ਜਵਾਨ ਭਾਵੇਂ ਕਾਲੀ ਦਾੜੀ ਹੈ, ਵਾਹ ਨੀ ਤੇਰੇ
ਆਹ, ਗੱਭਰੂ ਜਵਾਨ ਇੱਥੇ। ਵੇ ਬਸ ਵੇ, ਰਹਿਣ ਦੇ, ਟਕਿਆ ਰਹਿ।
ਹੂੰ। ਅੱਛਾ ਭਾਈ
ਹੁਣ ਜਾਵੇਂਗਾ ਕਿ ਨਾ?
ਉਹ ਤੂੰ ਪੈ ਜਾ ਯਾਰ, ਕਿਉਂ ਬੋਲੀ ਜਾਨੀ ਐ? ਜਾਏਗਾ, ਆ ਜੂਗਾ, ਕੋਈ ਨੀ।
ਹਾਏ, ਕੀ ਕਰਾਂ ਮੈਂ ਜਾਵਾਂ, ਭੈਣ ਦਾ ਖਸਮ ਉੱਠਦਾ ਹੀ ਨਹੀਂ ਹੈਗਾ।
ਆ ਜਾ।
ਆਪਦੇ ਲੱਛਣਾਂ ਵਾਲੀ ਤਾਂ ਬੜਾ ਗੇਰ ਪਿਆ ਸੀ, ਉਹ ਤਾਂ ਸਾਰੇ ਹੀ ਗੇਰ ਪਾਤੇ ਸੀਗੇ ਕਿ ਭੱਜ ਲੈ ਬਸ। ਅੱਧੀ ਰਾਤ ਹੋ ਗਈ, ਦੱਸ ਖੌਰੇ ਕਿੱਥੇ ਗਿਆ ਆ। ਵੇ ਵੇ ਵੇ, ਸੁਣਦਾ ਕਿ ਨਾ?
ਕੀ ਹੋ ਰਿਹਾ ਤੈਨੂੰ?
ਮੇਰੀ ਗੱਲ ਸੁਣ, ਘੰਟੇ ਦੋ ਹੋ ਗਏ, ਮੁੰਡਾ ਹਜੇ ਤੱਕ ਨਹੀਂ ਆਇਆ। ਮੈਨੂੰ ਤਾਂ ਨੀਂਦ ਨਹੀਂ ਆਉਂਦੀ। ਮੇਰੀ ਮੰਨ, ਮਾੜਾ ਜਿਹਾ ਨਾ ਗੇਟ ਤੱਕ ਦੇਖਿਆ ਜਾਂ ਫਿਰ ਉਹ ਚੌਰੇ ਦੇ ਕਮਰੇ 'ਚ ਦੇਖਿਆ, ਕਿਤੇ ਉਹਦੇ ਨਾਲ ਤਾਂ ਨਹੀਂ ਪੈ ਗਿਆ। ਮਾੜਾ ਜਿਹਾ ਦੇਖ ਕੇ ਆ, ਜਾ ਉੱਠ।
ਹੈ ਫਿਰ ਉਹੀ ਦੇਖ ਕਿੱਥੇ ਦੇਖਿਆ ਮੈਂ ਉਹਨੂੰ?
ਵੇ ਜਾ ਵੇ,
ਮੈਂ ਦੇਖਿਆ, ਕੋਈ ਨੀ, ਮੈਂ ਦੇਖ ਕੇ ਆਉਣਾ ਫਿਰ।
ਚੱਲ।
ਮਾੜਾ ਜਿਹਾ ਦੇਖਿਆ ਵੇ ਸਾਰੇ ਕਿਤੇ, 2 ਘੰਟੇ ਹੋ ਗਏ। ਮੇਰਾ ਤਾਂ
ਉਹ ਦੇਖ ਕਾਹਦੇ 2 ਘੰਟੇ ਹੋ ਗਏ, ਹੋ ਗਏ 2 ਘੰਟੇ।
ਦਿਲ ਬੈਠਿਆ ਜਾਂਦਾ ਮੇਰਾ ਤਾਂ।
ਇਹਦਾ ਵੀ ਬਣਾ ਦਿੰਦੀ ਆ ਮੈਂ। ਕੰਜਰਾ ਕਿੱਧਰ ਨੂੰ ਟੱਪ ਗਿਆ ਯਾਰ, ਕਿ ਲੈਟਰਨ ਲੂਟਰਨ ਚ ਬਹਿ ਗਿਆ ਕੰਜਰ ਦਾ। ਕਬਜੀ ਕੁਬਜੀ ਨਾ ਹੋ ਗਈ ਹੋਵੇ ਕੰਜਰਾਂ ਦੇ ਨੂੰ। ਪਹਿਲਾਂ ਇੱਧਰ ਦੇਖ ਯਾਰ, ਕੀ ਇੱਧਰ ਹੀ ਨਾ ਕੰਜਰਾ ਵੜ ਗਿਆ ਹੋਵੇ। ਕੰਜਰਾ ਕਿਤੇ ਊਂ ਤਾਂ ਨੀ ਬੇਸ਼ਰਮੀ ਦਾ ਮਾਰਾ ਕੰਜਰਾ ਹੋਰ ਹੀ ਨਾ ਪਾਸੇ ਟੱਪ ਗਿਆ ਹੋਵੇ। ਭੈਣ ਦੇ ਲੰਨ ਦਾ ਸਿਆਪਾ ਹੋ ਜੇ ਤੜਕੇ ਨੂੰ, ਕੀ ਕਿਸੇ ਨੂੰ ਮੂੰਹ ਦਿਖਾਵਾਂਗੇ, ਕੀ ਗੱਲ ਬਣ ਗਈ। ਲੰਨ ਦਾ ਤਾਂ ਖੜਿਆ ਨਹੀਂ ਜਾਂਦਾ। ਪਾਲਿਆ ਓਏ, ਓ ਪਾਲਿਆ। ਨਾ ਯਾਰ, ਇੱਥੇ ਤਾਂ ਹੈ ਨੀ ਕੰਜਰਾ, ਕਿੱਧਰ ਨੂੰ ਟੱਪ ਗਿਆ। ਬੜਾ ਸਿਆਪਾ ਹੋਇਆ ਜਾਨ ਨੂੰ। ਲੈਟਰਿੰਗ ਚ ਦੇਖ ਲਈਏ, ਖੂਹੀ ਚ। ਇੱਧਰ ਦੇਖੀਏ, ਬਾਹਰ ਤਾਂ ਖੁੱਲਾ ਪਿਆ ਯਾਰ।
ਨਾ ਯਾਰ, ਇੱਥੇ ਵੀ ਹੈ ਨਹੀਂ ਹੈ ਫਿਰ। ਆਹ ਜਮੀ ਕੰਜਰ ਦੀ ਕਮਾਲ ਹੋ ਗਈ ਯਾਰ, ਕਿੱਧਰ ਨੂੰ ਟੱਪ ਗਿਆ ਯਾਰ ਕੰਜਰ ਦੇ। ਚੰਦ ਨੂੰ ਪੁੱਛ ਗਏ ਹਨਾ ਯਾਰ ਵੀ ਪਾਲਾ ਕੰਜਰ ਦਾ ਪਤਾ ਨਹੀਂ ਕਿੱਧਰ ਟੱਪ ਗਿਆ, ਮੰਜੇ ਤੇ ਹੀ ਹੈ ਨਹੀਂ। ਉਹਨੂੰ ਪੁੱਛਦੇ ਆ ਜਾ ਕੇ, ਚੱਲ ਦੇਖਦੇ ਆ ਕੀ ਬਣਦਾ ਹੈ। ਕੰਜਰ ਦਾ ਹੋਰ ਹੀ ਸਿਆਪਾ ਖੜਾ ਹੋ ਗਿਆ। ਦੇਖ ਉਹਨੂੰ ਪੁੱਛ ਕੇ ਚੰਦ ਨੂੰ ਹਨਾ, ਜਾਂ ਕਿਤੇ ਉਹਦੇ ਕੋਲ ਹੀ ਨਾ ਪੈ ਗਿਆ ਹੋਵੇ ਜਾ ਕੇ। ਜਰਾ ਇਹ ਵੀ ਸੁੱਤਾ ਪਿਆ ਹੋਊ, ਸੁੱਤਾ ਪਿਆ ਕੰਜਰ। ਉਹ ਬਾਈ ਚੰਦ, ਉਹ ਬਾਈ ਚੰਦ,
ਓ
ਮਾੜਾ ਜਿਹਾ ਗੱਲ ਸੁਣ ਯਾਰ।
ਲੈ ਹਟਿਆ।
ਕੀ ਲੈ ਹਟਿਆ?
ਬਿੜਕ ਬਿੜਕ ਗੱਲ ਕਰਦਾ।
ਵਿੜਕ
ਆ ਤੁਰਿਆ ਜਾ ਫਿਰਦਾ ਸੀ ਮੈਂ ਕਿਹਾ।
ਪੁੱਠੀ ਗੱਲ ਜਦੋਂ ਕਰੂ, ਪੁੱਠੀ ਗੱਲ।
ਚੱਲ ਚੱਲੀਏ।
ਕਿੱਧਰ ਚੱਲ ਗਏ?
ਖੇਤ ਜਾਣ।
ਖੇਤ ਕੀ ਲੈਣ ਜਾਣਾ?
ਹੋਰ
ਗੱਲ ਵੀ ਸੁਣ ਲੈ ਪਹਿਲਾਂ।
ਗੱਲ ਬਣ ਗਈ।
ਪਾਲੇ ਹੀ ਹੈ ਨਹੀਂ, ਪਤਾ ਨਹੀਂ ਕਿੱਧਰ ਨੂੰ ਟੱਪ ਗਿਆ।
ਪਾਲਾ ਤਾਂ ਕੀ ਖੜੇ ਇੱਥੇ, ਮੈਨੂੰ ਐ ਕਿ ਮੈਂ ਟੱਪ ਜਾਂਦਾ, ਕਿੱਦਾਂ ਪੈਂਦਾ ਸੀ ਅੰਦਰ।
ਕਾਹਦਾ ਕਿੱਦਾਂ ਪੈਂਦਾ ਸੀ?
ਲੈ ਗਿਆ ਠਾ।
ਤੇਰੀ ਭੈਣ ਦਾ।
ਲੈ ਗਿਆ ਠਾ ਕੇ ਫਿਰ ਹੈਂ।
ਕੌਣ ਕਹਿੰਦਾ ਲੈ ਗਿਆ ਠਾ ਕੇ?
ਤੇਰਾ ਬਾਈ ਜੇ ਬੇੜਾ ਤੇਰਾ ਕਿਉਂ ਨਹੀਂ ਜੜ ਚੋਂ ਵੜ ਜਾਂ ਤੇਰਾ ਕਰ ਆਏ ਮਾਰੀ ਨਾ ਸਾਰਾ ਦਿਨ, ਆਏਂ।
ਕਾਹਦਾ ਆਪਣਾ ਸਾਲਾ ਜੜ ਚੋਂ ਵੜਦਿਆ। ਹਾਂ।
ਆਏਂ।
ਤੇਰਾ ਤਾਂ ਨਹੀਂ ਵੱਜਦਾ।
70 ਸਾਲ ਦੀ ਉਮਰ ਹੋ ਗਈ।
ਹਾਂ।
ਉਹ ਜਵਾਕ ਬਿਰ ਬਿਰ ਕਰਕੇ ਮੇਰੇ ਕੋਲ ਬਾਹਰ ਨੂੰ ਭੱਜ ਗਿਆ, ਕਹਿੰਦਾ ਚਾਹ ਮੈਨੂੰ ਤਾਂ ਸੰਗ ਆਉਂਦੀ ਆ।
ਕਿਉਂ?
ਕਹਿੰਦਾ ਠੋਕ ਲਾ ਤਾ ਚਲਾ ਤੇ ਟਰੈਟ ਕਹਿੰਦਾ।
ਮੈਂ ਤਾਂ ਭਾਵੇਂ ਕਿਤੇ ਸੌ ਲੈ ਲਾ, 2 ਮਹੀਨੇ ਹੋ ਗਏ ਮੈਂ ਤਾਂ ਬੋਲਿਆ ਹੀ ਨਹੀਂ ਉਹਦੇ ਨਾਲ।
ਬੋਲਿਆ ਕਿਉਂ ਨੀ? ਉਹ ਕਹਿੰਦਾ ਤੈ ਕੰਬਲ ਵਿਛਾ ਕੇ ਛਾਰੇ ਮਾਰ ਮਾਰ ਅੰਦਰ ਕਹਿੰਦਾ ਦੋਨੇ ਜੀ।
ਓਏ ਉਹ ਤਾਂ ਓਏ ਕਾਂ ਨੂੰ ਕੋਈ ਪਹਿਲਾਂ ਗੱਲ ਵੀ ਸੁਣ ਲਾ।
ਤਮਚੜੀ ਪੈਂਦਾ। ਕਿਵੇਂ?
ਉਹ ਤਾਂ ਉਹਦੇ ਦਰਦ ਬੜਾ ਭੜਾ ਉੱਠ ਪਿਆ, ਦਰਦ ਹੋਈ ਨਾ ਢਿੱਡ 'ਚ।
ਅੱਛਾ।
ਉਹ ਮੈਂ ਕਿਹਾ ਕੀ ਆ, ਕਿਤੇ ਧਾਰਨਾ ਧੁਰਨਾ ਨਾ ਪੈਰੀ ਹੋਵੇ।
ਧੱਕੇ ਅੰਦਰ ਦਰਦ ਹਟਾਊ ਜਾਂਦਾ।
ਉਹ ਧੱਕਾ ਸਾਲਾ ਧੱਕੇ ਦਾ।
ਫੇਰ ਹੀ ਹਟਿਆ ਹੋਊ ਕੋਈ।
ਓਏ ਉਹਦਾ ਧਰਨ ਪਈ ਸੀ ਉਹਦੇ, ਉਹ ਕੱਢੀ ਐ।
ਕਰਕੇ ਖਿੱਚ ਲਈ ਹੂ ਅੰਦਰੋਂ।
ਪੂਰੀ ਖਿੱਚੀ ਉਹ ਭੈਣ ਹੀ ਆਈ ਇਹਨੇ।
ਕਿ ਤੇਰਾ ਬਾਈ ਕਚਾਈ ਵਾਲੀ ਗੱਲ ਆ।
ਤੂੰ ਆ ਜਾ ਯਾਰ, ਮੁੰਡੇ ਨੂੰ ਦੇਖੀਏ। ਕਿੱਥੇ ਟੱਪ ਗਿਆ?
ਮੁੰਡਾ ਹੁਣ ਗਿਆ ਭੰਗ ਦੇ ਪਾਣੀ ਕਿਉਂ ਰੱਬ ਜਾਣੇ।
ਕੀ ਭੰਗ ਦੇ ਭਾਣੇਗਾ ਸਾਲਾ?
ਸਪਰੇ ਪੀਊ ਕੇ ਕੀ ਬਣੂ ਹੁਣ?
ਓਏ ਸਪਰੇ ਪੀਣ ਨੂੰ ਕੀ ਹੋ ਗਿਆ?
ਪਿੰਡ 'ਚ ਕੀ ਦੱਸਾਂਗੇ ਵੀ ਪਿਓ ਭੋਸੜੀਆਂ ਲੈਂਦਾ, ਮੁੰਡਾ ਮਰ ਗਿਆ ਕਿਤੇ।
ਤੇਰੀ ਭੈਣ ਦਾ ਫੁੱਦਾ ਲੈਂਦਾ ਤੇਰੀ ਦਾ।
ਕਚਾਈ ਚ ਤੇਰਾ ਬਾਈ ਇਹ ਬੇੜਾ ਤੇਰਾ ਉਹੀ ਜੋ ਆ ਲੰਡਰ।
ਯਾਰ ਕੀ ਲੰਡਰ, ਉਹੀ ਗੱਲ ਤੈਨੂੰ ਕਹਿੰਦਾ ਵੀ ਧਰਨ ਕੱਢਦਾ ਸੀ।
ਉਹ ਮੈਨੂੰ ਦੱਸ ਕੇ ਗਿਆ, ਕਹਿੰਦਾ ਤਾਇਆ ਕੋਲੋਂ ਉਠਾ ਕੇ ਜਗਾ ਅੱਖੀਂ ਘੱਟਾ ਪਾ ਗਿਆ ਮੇਰੇ।
ਉਠਾ ਕੇ ਤਾਂ ਹੁਣ ਅੰਦਰ ਲਿਜਾਣੀ ਸੀ, ਮੈਂ ਕਿਹਾ ਚੱਲ ਉੱਥੇ ਅੰਦਰ ਕੱਢ ਦੇ ਤੇ ਫੇਰ ਮੈਂ ਕਿਹਾ ਪਹਿਲਾਂ ਆਖਣਗੇ ਢਿੱਡ ਹੁਣ ਇਹ ਉਹ ਕਰੀ ਜਾਂਦਾ ਹੈ।
ਖੜੀ ਰਹਿਣੀ ਹਜੇ ਅੱਖ ਲੱਗੇ ਨਾ ਲੱਗੇ ਵੀ ਕਰਮ ਇਹਨੂੰ ਆਪਾਂ ਨਹੀਂ ਜਾਂਦੇ ਬਾਈ, ਲਵੇਂ ਤੂੰ ਪਾਲਾ ਮੈਂ ਪਾਲਾ।
ਕੀ ਨਹੀਂ ਤੂੰ ਆ ਜਾ ਯਾਰ, ਉਹਨੂੰ ਦੇਖ ਕੇ ਆਈਏ। ਪਾਲੇ ਨੂੰ। ਕੀ ਲਵੇਂ?
ਹਾਂ।
ਸਾਲਾ ਲਵੇਂ ਦਾ, ਉਹ ਤਾਂ ਕਹਿੰਦਾ ਨਾ ਮੇਰਾ ਪੁੱਤ ਹੈ, ਮੇਰਾ ਪੁੱਤ ਹੈ।
ਆ ਬੈਠਾ ਜਵਾਕ ਬਿਰ ਬਿਰ ਕਰੀ ਜਾਂਦਾ।
ਬਹੁਤ ਸੋਹਣਾ ਕੰਮ ਕੀਤਾ ਤੂੰ।
ਹਾਂ।
ਭੈਣ ਦਾ ਫੇਰਾ ਦੇ ਨੇ।
ਕੀ ਹੋ ਗਿਆ?
ਕੱਢ ਕੇ ਵੱਟ।
ਕਾਹਦੇ ਵੱਟ, ਕਾਹਦੇ ਵੱਟ ਕੱਢਤੇ?
ਨਾ ਇਸ਼ਾਰੇ ਮਾਰ ਕੇ, ਅੱਛਾ ਮੈਨੂੰ ਫੁੱਦੂ ਬਣਾ ਕੇ ਯਾਰ, ਕਮਾਲ ਦੀ ਗੱਲ ਹੈ।
ਕਿਹਨੂੰ ਇਸ਼ਾਰੇ ਮਾਰਤੇ?
ਉਹ ਪਤੰਦਰ ਨੂੰ।
ਓਏ ਉਹ ਤਾਂ ਦਰਦ ਹੋਈ ਨਾ ਢਿੱਡ ਧਰਨ ਕੱਢਦਾ ਸੀ ਉਹਦੇ।
ਆ ਤਾਂ ਫਿਰ।
ਹੈਂ?
ਹਾਂ, ਕੱਢਤੀ ਧਰਨ।
ਉਹ ਤਾਂ ਭਾਵੇਂ ਪੁੱਛਿਆ ਧਰਨ ਕੱਢੀ, ਮੈਂ ਕੋਈ ਗਲਤ ਕੰਮ ਥੋੜੀ ਕਰਿਆ।
ਬੇਲਣੇ ਨਾਲ ਕੱਢੀ ਹੂੰ।
ਤੇਰੀ ਭੈਣ ਦਾ ਫੁੱਦਾ ਕੱਢੀ ਹੂ, ਤੇਰੇ ਕੋਲੇ ਮੁੰਡਾ ਖੜਾ, ਮਾੜੀ ਮਾੜੀ ਸ਼ਰਮ ਮੰਨ
ਮੁੰਡੇ ਦੀ ਤੂੰ ਪੈ ਜੀ ਨਹੀਂ ਮੰਨੀ, ਮੈਂ ਖੜੇ ਦੀ ਕਾਹਦੀ ਮੰਨਾਂ, ਤੂੰ ਪੈ ਜੀ ਨਹੀਂ ਮੰਨੀ।
ਮੈਂ ਜੇ ਤਾਂ ਕੋਈ ਗਲਤ ਕੰਮ ਕਰਿਆ ਤਾਂ ਸੰਗ ਮੰਨਾਂ।
ਸੰਗ ਮੰਨ ਓਏ, ਸੰਗ ਮੰਨ, ਦਾੜ੍ਹੀ
ਮੰਨਾਂ ਯਾਰ, ਪਾਲਿਆ ਉਹੀ ਗੱਲ, ਇਹਦੇ ਮਗਰ ਲੱਗ ਜਾਂਦਾ।
ਮੇਰੀ ਗੱਲ ਸੁਣ ਲੈ।
ਹਾਂ।
ਮੈਂ ਤੇਰੇ ਨਾਲ ਰਹਿ ਕੇ ਖੁਸ਼ ਨਹੀਂ, ਭੈਣ ਦਾ ਫੇਰਾ ਜਾਵੇ ਬਸ।
ਕਿਉਂ? ਆ ਚੱਲ ਗਏ ਯਾਰ, ਉਹ ਦਰਵਾਜ਼ੇ 'ਚ ਪੈਨੇ ਆ।
ਕਿੱਧਰ ਚੱਲ ਗਏ ਇੱਥੇ ਭਾਈ?
ਦਰਵਾਜ਼ੇ 'ਚ ਪੈਨੇ ਆ।
ਦਰਵਾਜ਼ੇ 'ਚ ਬੁੰਡ ਦੇਣੀ ਆ ਜਾ ਕੇ।
ਕਚਾਈ ਆਉਂਦੀ ਆ।
ਕਾਹਦੀ ਕਚਾਈ ਆਉਂਦੀ ਆ?
ਡੱਕ ਲੈ, ਜਦੋਂ ਐ ਟੁੱਟ ਗਿਆ ਉਦੋਂ ਹਟੀ।
ਕੀ ਟੁੱਟ ਗਿਆ? ਸਾਲਾ ਟੁੱਟ ਗਏ ਦਾ।
ਬਾਬਾ ਕਹਿੰਦਾ ਮੰਜੇ ਦਾ।
ਵਾਹ ਵਾਹ ਮੰਜੇ ਦਾ।
ਪਾਸੇ ਵਾਲੇ।
ਓਏ ਆਇਆ ਯਾਰ, ਐਂ ਕਿਉਂ ਕਰ?
ਦੇ ਛੱਪੀ ਤੇ ਮੈਂ ਤੈਨੂੰ ਦੱਸਾਂ ਕੰਮ
ਤੇਰੀ ਭੈਣ ਦਾ।
ਉੱਤੋਂ ਦੀ ਆਉਂਦਾ ਯਾਰ, ਕਮਾਲ ਦੀ
ਗੱਲ ਤੂੰ ਹੋਰ ਹੀ ਉਂਗਲਾਂ ਲਾਈ ਜਾਂਦਾ।
ਆਓ ਸਿਰ ਚ ਉਲਟਾ ਕੇ।
ਤੇਰੀ ਭੈਣ ਦਾ ਫੁੱਦਾ ਸਿੜਤੀ ਤੇਰੀ ਦਾ।
ਮੁੱਧੀ ਕਰੀ।
ਓਏ ਆ ਜਾਓ ਯਾਰ।
ਨਾ ਭਰਾਵਾ, ਅਸੀਂ ਨਹੀਂ ਇਸ ਤਰ੍ਹਾਂ।
ਓਏ ਐਂ ਕਿਉਂ ਕਰਦੇ ਹੋ?
ਦਰਵਾਜ਼ੇ 'ਚ ਪਈਆਂ ਉੱਥੇ।
ਹੈ।
ਕੰਮ ਕਰ ਆਪਦਾ।
ਦੇਖ ਲੈ, ਉੱਤੋਂ ਦੀ ਪੈਂਦਾ ਯਾਰ, ਸੰਗ ਹੀ ਨਹੀਂ ਮੰਨਦਾ ਯਾਰ।
ਕਾਹਦੀ ਸੰਗ ਭਰਾਵਾ, ਕਚਾਈ ਆਉਂਦੀ ਹੈ, ਜੀ ਕਰਦਾ ਸਫੇ।
ਉੱਤੋਂ ਦੀ।
ਅਰੇ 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 ਅਰੇ।
ਓ ਬਾਈ ਚੰਦ।
ਆ ਬਾਹਰ ਕਿਹੜਾ ਪੱਟੀ ਜਾਂਦਾ ਓਏ?
ਓ ਚੰਦ।
ਬੋਲ ਗਾ ਪਲਿਆ।
ਆਪਣਾ ਬੈਂਸ ਬਾੜੀ ਦਾ ਕੰਮ ਆ, ਕੋਈ ਹੋਰ ਨਾ।
ਉਹ ਮੈਂ ਤਾਂ ਡਰਾਈਵਰ ਹਾਂ।
ਡਰਾਈਵਰ ਆ ਵੇਖ ਬੋਲੀ ਜਾਂਦਾ।
ਹੋਰ ਘਰੋਂ ਉੱਠ ਕੇ ਆ ਗਿਆ, ਮੈਂ ਕਿਹਾ ਵਾਹ ਵਾਹ ਬੋਲੀ ਜੇ ਜਾਂਦੇ ਆ।
ਇਹ ਕੰਜਰ ਦਾ ਕਿਵੇਂ ਆਇਆ ਪੁੱਛਗਾ। ਇੱਧਰ ਆ ਜਾ ਕਾਲੂ।
ਉਹ ਬਾਹਰ ਖੋਲ।
ਰੋਕੀ ਓਏ ਬੇਟਾ, ਉਰੇ ਆ। ਆ ਕਾਲੂ ਨਾ ਬਾਹਰ ਕੱਢ ਦੀਂ। ਉਰੇ ਆ ਕਾਲੂ।
ਹੋਰ ਪਾਲਿਆ, ਕੁੱਤਾ ਤਾਂ ਨਹੀਂ ਪੈਂਦਾ? ਨਹੀਂ।
ਨਾ, ਪੈਂਦਾ ਨਹੀਂ, ਆ ਜਾ।
ਉਰੇ ਆ ਕਾਲੂ।
ਕਿਵੇਂ, ਮੈਂ ਤਾਂ ਐਂ ਆ ਗਿਆ, ਬੜਾ ਰੌਲਾ ਜਿਹਾ ਪਾਈ ਜਾਂਦੇ ਹੋ, ਕੀ ਹੋ ਗਿਆ?
ਕੁਛ ਨਹੀਂ ਹੋਇਆ, ਉਹ ਤਾਂ ਸੱਪ ਸੀ ਯਾਰ।
ਉੱਚੀ ਉੱਚੀ ਬੋਲੀ ਜਾਂਦੇ ਹੋ, ਮੈਂ ਉੱਠ ਕੇ ਆਇਆ, ਮੈਂ ਕਿਹਾ ਪਤਾ ਲੈ ਕੇ ਆਵਾਂ।
ਰੋਕੀ, ਰੋਕੀ, ਰੋਕੀ।
ਆ ਬੈਠਾ।
ਉਰੇ ਆ ਬੇਟਾ ਕਾਲੂ।
ਹੋਰ ਤਾਇਆ?
ਬਚ ਗਿਆ, ਬਚ ਗਿਆ। ਤੂੰ ਕਿੱਧਰ ਫਿਰਦਾ ਸੀ ਰਾਤ?
ਬੋਲੀ ਹੀ ਜਾਂਦੇ ਸੀ ਤੁਸੀਂ ਬੜਾ ਉੱਚੀ ਉੱਚੀ, ਮੈਂ ਸੱਪ ਸੁੱਪ ਤਾਂ ਨਹੀਂ ਸੀ?
ਬੋਲੀ ਤਾਂ ਬਸ ਪੁੱਛ ਨਾ ਭਰਾਵਾ।
ਉਹ ਮੈਨੂੰ ਜਵਾਕਾਂ ਨੇ ਠਾਇਆ ਕਿ ਵਾਹ ਵਾਹ ਬੋਲਿਆ, ਮੈਂ ਕਿਹਾ ਚੱਲ ਮੈਂ ਪਤਾ ਕਰਕੇ ਆਉਣਾ।
ਉਹ ਤਾਂ ਬਸ ਮੁੰਡਾ ਪਾਲਾ ਟੱਟੀ ਜਾਣ ਲੱਗਾ, ਸੱਪ ਬੈਠਾ ਭੈਣ ਦੇ ਯਾਰ ਦਾ, ਮਸਾਂ ਮਾਰਿਆ ਭਰਾਵਾ।
ਅੱਛਾ, ਨਹੀਂ ਤਾਂ ਜੇ ਕੋਈ ਗੱਲ ਬਣ ਗਈ ਤਾਂ ਗੱਡੀ ਤੇ ਚੱਲਦੇ ਆ।
ਕਾਹਦੀ ਗੱਲ ਬਣ ਗਈ ਯਾਰ, ਅੱਧੀ ਰਾਤ ਕਾਹਦੀ ਗੱਲ ਬਣਾਈ ਜਾਂਦਾ ਤੂੰ ਸਾਡੇ?
ਉਹ ਸੁਣਦੇ ਸੀ ਘਰੇ ਆ ਜਾਵਾਂ।
ਕਾਹਦੇ ਸੁਣ ਲੈ, ਪਿੰਡ 'ਚ ਤਾਂ ਪਤਾ ਵੀ ਲੱਗ ਗਿਆ।
ਕਮਾਲ ਆ ਯਾਰ।
ਸਾਡੇ ਸੱਪ ਨਿਕਲਿਆ, ਤੂੰ ਮਰੀ ਜਾਂਦਾ।
ਮਾਰਤਾ ਹੁਣ ਤਾਂ?
ਮਾਰਤਾ ਭਰਾਵਾ ਦਾ ਪਤਾ।
ਵੱਡਾ ਤਾਂ ਵਾਹਵਾ ਸੀ ਨਾ।
ਡਬਲ ਬਹੁਤ ਸੀ ਹੋਊ।
ਤਾਂ ਹੀ ਫਿਰ।
10 ਉਂਗਲਾਂ ਦਾ।
ਹੂੰ।
10 ਉਂਗਲਾਂ ਦੀ ਸਰੀ ਹੋਊ।
ਆਹੋ।
ਚੱਲ ਬਚਤ ਰਹਿ ਗਈ ਭਾਈ।
ਬਚ ਗਏ ਭਾਈ, ਬਚ ਗਏ ਕੇਰਾਂ।
ਹੋਰ ਕੱਪੜੇ ਲੀੜੇ ਚ ਅੱਜ ਕੱਲ ਮੌਸਮ ਜਿਹਾ ਖਰਾਬ ਹੈ।
ਖੱਡ ਚ ਜਾ ਵੜਿਆ ਸੀ ਤਾਂ ਮਸਾਂ ਕੱਢਿਆ।
ਅੱਛਾ।
ਹਾਂ, ਲੈ ਵਾਹ ਜੀ ਵਾਹ, ਖੱਡ ਚ ਬਾਰੀ ਸਾਜਰੀ।
ਉਹ ਮੈਨੂੰ ਵੀ, ਮੈਂ ਕਿਹਾ ਪਿਆ ਗਿਆ ਸੀ ਮੈਂ ਤਾਂ।
ਚਲ ਆਂਢ ਗੁਆਂਢ ਚ ਹੁੰਦੇ ਹੀ ਆ।
ਹੋਰ ਮੈਂ ਕਿਹਾ ਬਿੜਕ ਲੈ ਕੇ ਆਵਾਂ ਯਾਰ, ਕਿ ਬਾਹਲਾ ਉੱਚੀ ਉੱਚੀ ਬੋਲੀ ਜਾਂਦੇ ਆ।
ਨਾ। ਹੁਣ ਤਾਂ ਟਿਕ ਟਕਾ ਕੇ ਸੱਪ ਮਾਰਤਾ, ਦੱਬਤਾ।
ਚਲੋ।
ਕੇਰਾਂ ਠੀਕ ਆ, ਹਾਂ।
ਚੱਲ ਫਿਰ ਠੀਕ ਹੈ ਤਾਇਆ।
ਹਾਂ, ਕੋਈ ਨੀ, ਕੋਈ ਨੀ, ਫਿਰ ਲੋੜ ਹੋਈ ਦੱਸ ਦਿਆਂਗੇ।
ਪਤਾ ਲੈ ਲਿਆ, ਇੰਨੀ ਬਹੁਤ।
ਹਾਂ।
ਹੋਰ ਆ, ਇੰਨਾ ਹੀ ਹੁੰਦਾ ਗਵਾਂਢ ਦਾ।
ਗਵਾਂਢ ਤਾਂ ਹੁਣ ਤਾਂ ਖੱਡ ਵੀ ਮੁੱਧੀ ਹੋਈ ਪਈ ਆ ਹੁਣ ਤਾਂ।
ਚੱਲ ਕੋਈ ਨੀ।
ਹਿਸਾਬ ਨਾਲ ਬੋਲਣਾ।
ਊਂ ਗੱਲ ਕਰਦੇ ਆ ਵੀ ਖੱਡ ਵੀ।
ਚੱਲ ਪਤਾ ਲੈ ਗਏ ਯਾਰ, ਮਾੜਾ ਜਿਹਾ ਪਤਾ ਲੱਗ ਗਿਆ।
ਆ ਕਾਲੂ ਨਾ ਬਾਹਰ ਕੱਢ ਦੀਂ।
ਨਹੀਂ, ਨਹੀਂ, ਚੱਲ।
ਕਾਲੂ ਇੱਧਰ ਆ ਓਏ।
ਜਵਾਕਾਂ ਨੂੰ ਕਹਿ ਦਿਆਂਗੇ ਵੀ ਊਂ ਹੀ ਬੋਲਦੇ ਸੀ ਉਹ ਤਾਂ।
ਇੱਧਰ ਆਓ ਮਰੀ।
ਕਿੱਧਰ ਗਿਆ ਕਾਲੂ?
ਲੈ ਭਾਈ ਚੰਗਾ, ਬਾਹਰ ਡਾਲੀ ਪਾ ਲਿਆ।
ਚੱਲ ਪਿੰਡ 'ਚ ਵੀ ਗੱਲ ਉੱਡ ਗਈ ਮੈਨੂੰ ਲੱਗਦਾ।
ਚੰਗਾ ਜੀ।
ਕੀ ਦੱਸਾਂਗੇ ਹੁਣ, ਭੈਣ ਦੇ ਲੰਡੇ ਲੋੜੇ ਆ ਗਿਆ ਤਾਂ ਯਾਰ, ਆਹ ਤਾਂ ਹਾਲ ਹੀ ਨਹੀਂ ਦੇਖਿਆ ਕਦੇ। ਹੁਣ ਭੈਣ ਦੇ ਯਾਰ ਤਾਂ ਬੜੇ ਬਿਪਤਾ ਦੇ ਜੀ ਬਣੇ। ਹੁਣ ਤਾਂ ਭਾਈ ਮੁੰਡੇ ਦੇ ਹੱਥ ਪੀਲੇ ਕਰ ਲਈਏ, ਟੰਬਾ ਮਾਰਿਆ ਕਰੇ, ਮਾਰ ਦੂ ਬੰਤ ਨੂੰ, ਪਿੰਡ 'ਚ ਗੱਲ ਤੁਰ ਜੂ।
ਲੈ ਦੇਖ ਲੈ ਤਾਇਆ ਫਿਰ ਹੈਂ।
ਹਾਂ, ਦੇਖੀ ਖੜਿਆ ਭਰਾਵਾ, ਦੇਖ।
ਉੱਤੋਂ ਦੀ ਉਹ ਪੈਂਦਾ ਯਾਰ, ਕਮਾਲ ਹੋ ਗਈ।
ਜਮਾ ਲੈ, ਤੂੰ ਆਖੇਂਗਾ ਤਾਇਆ ਕੀ ਕਹਿੰਦਾ, ਕਈ ਵਾਰੀ ਪੁੱਛਿਆ ਮੈਨੂੰ ਜਮਾ ਨਹੀਂ ਦਿੱਤੀ।
ਕੀ ਪੁੱਛਿਆ, ਮਰੀ ਜਾਂਦਾ ਯਾਰ।
ਨਹੀਂ, ਮਤਲਬ ਵੀ ਚਾਹ ਪਾਣੀ ਲਾ ਲਾ, ਹੋਰ ਲਾ ਲਾ, ਵੀ ਪੁੱਛ ਰਹੇ, ਜਮਾ ਨਹੀਂ ਦਿੰਦੀ। ਐਂ ਕਹਿ ਦਈਏ ਭਾਈ ਆਹ ਚੀਜ਼ ਨਹੀਂ ਨਾ, ਆਖੂ ਹੈ ਹੀ ਨਹੀਂ।
ਪਤਾ ਨਹੀਂ ਕੀ ਹੋ ਗਿਆ ਭੈਣ ਦੇ ਖਸਮਾਂ।
ਫਿਰ ਤੂੰ ਐਂ ਕਰ।
ਹਾਂ।
ਤੋ ਕਰਨ ਵਾਲਾ ਕਰ ਲਿਆ, ਮੇਰਾ ਵੀ ਕਰਾ ਦੇ।
ਕੀ ਕਰਾ ਦੇ?
ਵੀ ਮੇਰਾ ਵੀ ਕਿਤੇ ਠਾਂਡਾ ਕਾਂਡਾ ਕਰਾ ਦੇ ਕੁਛ ਆ।
ਤੇਰਾ ਕਾਹਦਾ ਕਰਾ ਦੇ ਯਾਰ, ਮੈਂ ਬੈਠਾ ਯਾਰ।
ਵੀ ਵਿਆਹ ਲੈ ਲਈਏ ਮੈਂ ਕਿਹਾ।
ਹਾਂ, ਹੁਣ ਤੂੰ ਭੈਣ ਦੇ ਨੱਸੇ ਭੈਣ ਤੁਹਾਡੀਆਂ ਲੱਤਾਂ ਹੋ ਰਹੀਆਂ, ਤੁਸੀਂ ਵਿਆਹ, ਵਿਆਹ, ਵਿਆਹ ਭਾਲਦੇ ਹੋ
ਚੱਲ ਚੱਲ ਯਾਰ। ਤੇਰਾ ਕਰ ਦਿੰਨੇ ਆ, ਇੱਕੋ ਹੀ ਗੱਲ ਆ, ਤੇਰੀ ਬਹੂ ਹੋਈ ਕਿ ਮੇਰੀ ਬਹੂ ਹੋਈ।
ਕੀ ਮੇਰੀ ਬਹੂ?
ਆਪਣਾ ਪਰਿਵਾਰ ਹੋਇਆ।
ਦੇਖ, ਤੇਰੇ ਨਾਲ ਮੈਂ ਰਲੂੰ, ਉਹਦੀ ਮੈਂ ਵੰਡ ਨਹੀਂ ਮਾਰਦਾ।
ਬਸ।
ਬਸ ਤੂੰ ਮੇਰਾ ਵਿਆਹ ਕਰਾ ਦੀਂ। ਬਸ।
ਤੇਰੀ ਕੁੜਮਣੀ ਜਿਹੜੀ ਮੇਰੀ ਬਣੂ, ਤੇਰੀ ਸੱਸ, ਉਹਦੇ ਮੈਂ ਬਾਅਦ।
ਉਹਦੀ ਭੈਣ ਜਾਈ ਜੇ ਤੁਸੀਂ ਹਟੋ ਨਾ।
ਉਹਦੇ ਮੈਂ ਬਾਅਦ। ਆਪਣਾ ਦੋਨਾਂ ਦੀ ਮਿਲਿਆ ਹੱਥ ਚੰਗਾ ਕੰਮ।
ਕਾਹਦੇ ਨਾਲ ਹੱਥ ਮਿਲਾ, ਸਾਲੇ ਹੱਥ ਦੇ ਯਾਰ।
ਤੇਰਾ ਵਿਆਹ ਹੋ ਜੂ, ਮੇਰਾ ਕੰਧਾਲਾ ਡੁੱਬਦਾ ਹੋ ਜੂ ਦੋਨਾਂ ਹੈਂ?
ਮੈਂ ਤਾਂ ਭੈਣ ਨਹੀਂ ਜਾਂਦਾ ਇਹ।
ਪਿੱਪਲ ਕਹਿੰਦਾ ਸੀ, ਪਿੱਪਲ ਕਿੱਥੋਂ ਲੈ ਲਈਏ?
ਹੈਂ?
ਪਿੱਪਲ ਕਹਿੰਦਾ ਸੀ, ਕਹਿੰਦਾ ਕਰਾ ਦੂੰ।
ਕਿਵੇਂ ਕੁਛ ਹੈ?
ਉਹ ਭਾਈ ਕੁੜੀ ਕਹਿੰਦਾ ਵੀ ਠੀਕ ਆ, ਊਂ ਤਾਂ ਪੜ੍ਹੀ ਘੱਟ ਆ। ਮੈਂ ਕਿਹਾ ਪੜ੍ਹੀ ਤਾਂ ਸੀ ਭੈਣ ਦੀ ਫੁੱਦੀ, ਕਿਤੇ ਫੌਜ ਚ ਤੋਰਨੀ ਆ।
ਹਾਂ, ਆਪਾਂ ਤਾਂ ਘਰੇ ਹੀ ਕੰਮ ਕਰਾਉਣਾ ਹੈ।
ਹਾਂ, ਘਰੇ ਮੈਂ ਕਿਹਾ ਕੰਮ ਭਾਈ ਇਹੀ ਮਾੜਾ ਮੋਟਾ। ਤੇ ਮੈਂ ਕਿਹਾ ਊਂ ਸਿਆਣੀ ਹੋਵੇ ਕੁੜੀ, ਕਿ ਨਹੀਂ? ਹਾਂ, ਕਿਤੇ ਗਾਂਹ ਫਿਰ ਘਰਾਣੇ, ਘਰਾਣੇ ਔਖਾ ਹੁੰਦਾ ਕਿਤੇ ਭੈਣ ਚੋਦੀ ਉੱਥੇ ਗਾਹਾਂ।
ਘਰਾਣੇ ਘਰ ਦੀ ਹੋਵੇ। ਮੁੜ ਕੇ ਲੋਟ ਨਹੀਂ ਆਉਂਦਾ।
ਨਾ ਜੀ ਨਾ। ਮੁੜ ਕੇ ਜਿਵੇਂ ਐਵੇਂ ਦੁੱਧ ਵਾਲੀ ਕੁੱਤੀ ਮਗਰ ਕੁੱਤੇ ਫਿਰਦੇ ਹੁੰਦੇ, ਐਂ ਫਿਰਦੇ ਰਹਿੰਦੇ ਬੰਦੇ ਮਾੜੀ ਬੁੜੀ ਮਗਰ।
ਸੰਗ ਮੰਨ ਯਾਰ ਮਾੜੀ ਮੋਟੀ।
ਕਹਿਣ ਦਾ ਭਾਵ ਆ ਇੱਕ ਕਿੱਥੇ, ਇੱਕ ਗੱਲ ਆ।
ਲੈ ਹੈ ਤੁਸੀਂ ਦੋਨੇ ਊਈਂ ਹੋ ਯਾਰ।
ਬਾਜੇ ਊਈਂ ਆ ਯਾਰ, ਮੈਂ ਆਣ ਕੇ ਚਲਾ ਬੰਦਾ, ਮੈਂ ਬੱਲੇ ਕੋਈ ਜੇ ਪੈ ਨਹੀਂ, ਪਿੰਡ ਚ ਪੁੱਛ ਲਈਂ।
ਹਾਂ, ਬਹੁਤ ਰਿਕਾਰਡ ਆ ਤੁਹਾਡਾ।
ਵੀ ਇਹ ਬੰਦੇ ਨੇ ਕਦੇ ਗਲਤ ਕਰਿਆ ਹੋਵੇ।
ਖੜਦੇ ਕਿੱਥੋਂ ਮਿਲਣੀ ਚਾਹੀਦੀ
ਮੈਂ ਤਾਂ 20 ਬੁੱਢੀਆਂ ਇਸ਼ਾਰੇ ਮਾਰਦੇ ਜਵਾਨੀ ਚ।
ਹਾਂ।
ਕਦੇ ਇਹੋ ਜਿਹਾ ਕੰਮ ਨਰਮੇ ਨਰਮੇ ਨਾ।
ਤੂੰ ਛੱਡਤੀ ਉਹ ਬਹਿ ਜਾ ਕਰ ਓਏ।
ਆਪਾਂ ਬਸ ਇੱਕੋ ਹੀ ਸਹੁੰ ਪਾਈ ਸੀ ਵੀ ਆਪਾਂ ਮਾੜਾ ਕਰਨਾ ਹੀ ਨਹੀਂ। ਵੀ ਏਦੂ ਨਾਲੋਂ ਕੰਧ
ਮੈਂ ਉਹ ਟਕਿਆ ਟਕਿਆ ਰਿਹਾ, ਉਹ ਟਕਿਆ ਰਿਹਾ, ਮੈਂ ਬਥੇਰੀਆਂ ਗੱਲਾਂ ਸੁਣੀਆਂ ਤੁਹਾਡੇ ਦੋਨਾਂ ਦੀਆਂ।
ਐਂ ਤਾਂ ਕੋਈ ਬਣਾਈ ਜਾਵੇ।
ਹਾਂ, ਕੋਈ ਕਰਾਈ।
ਮੈਂ ਕਿਹਾ ਏਦੂ ਨਾਲੋਂ ਕੰਧ ਚ ਮਾਰ ਕੇ ਤੋੜ ਲਾਂਗੇ, ਆਪਾਂ ਨਹੀਂ ਕਿਤੇ।
ਕੀ ਕੰਧ 'ਚ ਮਾਰ ਕੇ ਤੋੜ
ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣਾ ਹੀ ਨਹੀਂ ਬਸ, ਸਮਝ ਗਿਆ ਗੱਲ? ਤੇ ਹੁਣ ਮੈਂ ਤੈਨੂੰ ਦੱਸਤੀ ਗੱਲ, ਪੇਪਰ ਕਹਿੰਦਾ ਵੀ ਕੁੜਮਣੀ ਵੀ ਸੋਹਣੀ ਹੈ।
ਹੂੰ। ਹਾਂ, ਉਹ ਸੋਹਣੀ ਹੋਣੀ ਚਾਹੀਦੀ ਹੈ।
ਉਹ ਗੱਲ ਨਹੀਂ, ਕੁੜੀ ਵੀ ਠੀਕ ਆ।
ਕੁੜੀ ਤਾਂ ਭੈਣ ਦੀ ਲੈਣ ਲਵੇ। ਹਾਂ।
ਮਤਲਬ ਵੀ ਜਿਹੜਾ ਸਹੁਰਾ ਤੇਰਾ ਉਹ ਗੁਜ਼ਰਿਆ ਹੋਇਆ।
ਹਾਂ। ਹਾਂ, ਫੇਰ ਤਾਂ ਕੰਮ ਬਣੀ ਪਿਆ।
ਗੱਲ ਨੂੰ ਕਰਨ ਦੀ ਹੁੰਦੀ ਆ।
ਹਾਂ। ਹੂੰ।
ਉਹ ਕਹਿੰਦਾ ਵੀ ਕੱਲੀ ਕੁੜੀ ਆ, ਕੁੜੀ ਪਾਲੇ ਤੇ ਤੋਰ ਜਾਂਗੇ, ਨਾਲੇ ਪਾਲੇ ਦੇ ਤੂੰ ਕੁੜਮਣੀ ਕੋਲੇ ਪਾਸਾ ਥੱਲੇ ਜਾਇਆ ਕਰੂ 4 ਦਿਨ ਉੱਥੇ।
ਹੂੰ। ਹੂੰ। ਇੱਥੇ ਹੀ ਸੱਦ ਲਿਆ ਕਰਾਂਗੇ।
ਆਹੋ, ਇੱਥੇ ਵੀ ਮਿਲ ਗਿਆ ਕਰੂ।
ਹਾਂ।
ਮੈਂ ਕਿਹਾ ਫੇਰ ਲੋਟ ਆ। ਭਾਈ ਡਬਲਾ ਕੱਦ ਜਵਾਨ ਪਈ ਆ ਕੁੜਮਣੀ ਪੂਰੀ, ਐਵੇਂ ਕਹਿ ਰਹੀ।
ਹਾਂ, ਤੈਨੂੰ ਤਾਂ ਕਾਠੀ ਸਹੀ ਹੋਣੀ ਚਾਹੀਦੀ ਆ।
ਕਾਠੀ ਤੇ ਇੱਕ ਲੰਬਰ ਆ, ਮੈਂ ਤਾਂ ਉਹਨਾਂ ਦੇ ਵਿਆਹ ਚ ਦੇਖੀ ਸੀ, ਮੁਖੀ ਕੇ ਆਈ ਸੀ।
ਹਾਂ।
ਬਹੁਤ ਡਬਲ ਜਵਾਨ ਆ। ਮੈਂ ਕਿਹਾ ਠੀਕ ਆ, ਉੱਥੇ ਹੀ ਫਿੱਟ ਕਰ ਲਈ। ਮੈਂ ਕਿਹਾ ਇਹਦਾ ਸਾਕ ਲਵਾਂਗੇ।
ਕਾਹਦੇ ਨਾਲ ਸਾਕ ਲਏਗਾ ਸਾਲਾ ਸਾਕ ਦਾ।
ਲੈ। ਆ ਜਾ ਕੰਜਰ ਜਿਹਾ, ਤੈਨੂੰ ਕਢਾਈ ਮੇਰੇ ਹੱਥ 'ਚ ਰਿਸ਼ਤਾ ਤਾਂ ਖਾਸੇ ਚੱਲਦਾ, ਪਰ ਮੈਂ ਕਿਹਾ ਨਾ ਕਿ ਮੁੰਡੇ ਨੂੰ ਮੈਂ ਕਿਹਾ ਵਾਹ ਵਾਹ ਹੋ ਜਾਂਦੀ ਉਮਰ, ਛੋਟੀ ਉਮਰ ਚ ਲੋਟ ਨਹੀਂ ਆਉਂਦਾ।
ਹੂੰ। ਤੇ ਕਰਾ ਨਾ ਫਿਰ ਤੂੰ ਬਾਅਦ ਕਰਾਏਗਾ। ਮੈਂ ਤਾਂ ਸ਼ਾਇਦ ਛੋਟਾ ਹੀ ਹੈ ਨਾ।
ਜੇ ਕੱਚੀ ਉਮਰ ਚ ਕੱਟਾ ਚੜ ਜੇ ਨਾ, ਟਾਂਕੇ ਟੁੱਟ ਜਾਂਦੇ ਆ।
ਉਹ ਯਾਰ ਤੂੰ ਭਕਾਈ ਨਾ ਮਾਰ ਓਏ।
ਗੱਲ ਨੂੰ
ਹੁਣ ਤੂੰ ਯਾਰ ਇਹਦਾ ਹੱਲ ਕਰ, ਭੈਣ ਦੇ ਲੰਨ ਦੇ ਦਾ ਰੋਜ਼ ਦੀ ਰੋਜ਼, ਰੋਜ਼ ਦੀ ਰੋਜ਼।
ਇਹ ਤਾਂ ਭਾਈ ਹੁਣ ਜੇ
ਕਦੇ ਤੇਲ ਮਸਲਾਉਣਾ ਹੈ, ਕਦੇ ਮੈਂ ਕੁਛ ਕਰਦਾ ਹੈ, ਕਦੇ ਕੁਛ। ਕਿੱਦੇ ਤੂੰ ਕਹੀ ਚੱਕੀ ਹੈ, ਦੋ ਤਾਂ ਆਪਾਂ ਦਿਹਾੜੀਏ ਤੋਰੇ ਸੀ ਖੇਤ।
ਇਹ ਤਾਂ ਭਾਈ ਹੁਣ ਜੇ ਕਹੀ ਕਾਹਨੂੰ ਚੱਕੀ ਹੈ, ਤੂੰ ਸੱਚੀ ਪੁੱਛ ਜਾਵੇ ਰੱਖੇਗਾ ਤਾਂ ਕੀ ਕਹਿਣਾ, ਤੇਲ ਪਤਾ ਕਿਉਂ ਮਿਲਾਉਂਦਾ ਸੀ? ਫਿਰ ਵੀ ਬਾਹਰ ਗਏ ਵੀ ਐਂ ਵੀ ਕਰੂਗੀ ਢਿੱਡ, ਉਹ ਲੱਕ ਚ ਪਤਾ ਲੱਗ ਜੂ ਤਾਜ਼ਾ ਜਮਾ।
ਹੂੰ। ਹੂੰ।
ਗੱਲ
ਬਹੁਤ ਸੋਹਣੀ ਗੱਲ ਹੈ ਭੈਣ।
ਗੱਲ ਪਰਿਵਾਰ ਕੀ ਗੱਲ ਕਰਦੇ ਆ।
ਆ ਤੂੰ ਮੁੰਡਾ ਦੇਖ ਲਿਆ।
ਉਹ ਉੱਥੇ ਸੀਗੇ ਰੇ ਪਾਉਂਦੇ, ਫਿਰ ਉਹ ਗੱਲ ਕਰਦੇ ਆ ਯਾਰ ਆਪਾਂ ਕੋਈ।
ਸਿਆਣੇ ਬਣੇ ਭੈਣ ਦੇ ਨਾਲ ਸੰਗ ਯਾਰ
ਇਹ ਤਾਂ ਕਦੇ ਤਾਂ ਜਿਹੜੀ ਚੀਜ਼ ਰੱਬ ਨੇ ਬਣਾਈ ਦਿੱਤੀ ਉਹ ਚ ਕਦਾ।
ਮੈਂ ਉਹਦਾ ਮਰਾਂ ਖਪਾਂ ਮੇਰੇ
ਹੁਣ ਨਹੀਂ ਤਾਂ ਇਕੱਠ ਵੀ ਕਰ ਲਈਏ, ਫਿਰ ਅਗਲਾ ਕੋ ਭਾਈ ਅਗਲੇ ਦੀ ਚੀਜ਼ ਅਗਲੇ ਦੀ ਉਹਨੂੰ ਕਹਿ ਦਿਆਂਗੇ ਵੀ ਪਰਦੇ ਨਾਲ ਦਿਨੇ ਨਹੀਂ ਤੂੰ ਬਾਹਰ ਨੂੰ ਜਾਂਦਾ, ਕੋਈ ਖੇਤ ਵਗ ਜਾਂ ਦਿਨੇ ਕੋਈ ਆਪਦਾ ਕਰ ਲਈ।
ਮੈਂ ਤਾਂ ਦਿਨੀ ਵਗ ਜਾ ਕਰ, ਮੈਂ ਘਰੋਂ ਵਗ ਜਾਣਾ, ਲੋੜ ਹੀ ਨਹੀਂ ਆਪਾਂ ਨੂੰ।
ਘਰੋਂ ਤਾਂ ਕਿਉਂ ਵਗ ਜਾਨਾ?
ਜਿਹੜੇ ਹਿਸਾਬ ਦੇ ਤਪਾ ਰੱਖਿਆ ਤੁਸੀਂ।
ਨਾ ਨਾ, ਤੇਰਾ ਘਰ ਦਾ ਹੱਥ ਪੀਲੇ ਬਸ, ਮੈਂ ਉਹਨੂੰ ਕਹੇ ਕਿ ਨਾ ਭਾਵੇਂ ਦੀ ਚੁੰਨੀ ਚੜਾਵਾ ਕਰ ਲਈਏ ਤੇਰਾ
ਚੁੰਨੀ ਚੜਾਵਾ ਕੋ ਗੱਜ ਵੱਜ ਕੇ ਕਰਾਂ ਕੋ ਭੈਣ ਦੀ ਬੁੱਧੀ ਮਨਾਂਗਾ।
ਉਹ ਤਾਂ ਠੀਕ ਆ, ਚੱਲ ਆਪਾਂ ਆਏ ਆ ਵੀ 10 ਰੁਪਏ ਬਚਤ ਹੋ ਜੂ ਉਹੀ।
ਬਚਤ ਮੈਂ ਤਾਂ ਕਰਕੇ ਨਹੀਂ ਖੁਸ਼।
ਚੱਲ ਭਾਈ ਵਧੀਆ ਕਰ ਲਈ, ਆਪਾਂ ਤਾਂ ਕੀ ਕਹਿਣਾ, ਆਪਾਂ ਤਾਂ ਤੇਰੇ ਮਗਰ ਆ, ਜਿਵੇਂ ਤੂੰ ਕਵੇਂ।
ਬਸ ਫਿਰ ਠੀਕ ਹੈ।
ਮੈਂ ਤਾਂ ਤੇਰੇ ਮਗਰ ਸਿਰ ਦੇਣ ਨੂੰ ਵੀ ਤਿਆਰ ਆ।
ਕੀ ਸਿਰ ਦੇ ਨੂੰ ਤੇਰਾ ਮਰੀ ਜਾਂਦਾ।
ਜਾਨ ਜਾਨ ਕੁਰਬਾਨ ਕਰਨ ਨੂੰ ਤੇਰੇ ਉੱਤੋਂ ਦੀ ਤਿਆਰ ਆ। ਫਿਰ ਕੁੜਮਣੀ ਦਾ ਤੜਕੇ ਲੰਬਰ ਲਾ ਕੇ ਦੇ ਮੈਨੂੰ, ਮੇਰੇ ਕੋਲ ਲੰਬਰ ਆ ਉਹਦਾ ਮਲਕੀਤ ਦਾ।
ਤੜਕੇ ਫਿਰ ਪਿੱਪਲ ਕੋਲੇ ਜਾ ਹੀ ਆਈ।
ਜਾਨ ਜੀ ਜਾ ਵੀ ਆਉਂਗਾ, ਕੁੜਮਣੀ ਦਾ ਮਲਕੀਤ ਦਾ ਨੰਬਰ ਹੈਗਾ, ਉਹਨੂੰ ਮੇਰੀ ਗੱਲ ਕਰਾਈ ਕਰੇ ਤਾਏ ਨਾਲ ਗੱਲ।
ਫੋਨ ਤਾਂ ਮੈਂ ਲਾ ਦੂੰ।
ਉਹਨੂੰ ਕਹੇ ਤਾਏ ਨਾਲ ਗੱਲ ਕਰ, ਉਹਨੂੰ ਕਹੂੰ ਵੀ ਐਂ ਕਰਕੇ ਭਾਈ ਆਪਾਂ ਫਲਾਨੇ ਵਿਆਹ 'ਚ ਟੱਕਰੇ ਸੀ, ਤੇਰੀ ਕੁੜੀ ਦਾ ਰਿਸ਼ਤਾ ਭਾਈ ਸਾਡੇ ਘਰੇ ਕਰ ਜਾ।
ਕਰ ਤਾਂ ਖਰ ਉਹਦੀ ਦੇਣਗੇ ਨਾ।
ਊਂ ਇੱਕ ਗੱਲ ਆ, ਮੁਖੀ ਕੇ ਵਿਆਹ 'ਚ ਭਰਾਵਾ ਅਸੀਂ ਪੇਗ ਪੂਗ ਜਿਹਾ ਲਾਈ ਜਾਂਦੇ, ਮੇਰੇ ਵੀ ਇਸ਼ਾਰੇ ਸ਼ੂਰੇ ਜਿਹੇ ਮਾਰੇ। ਮੇਰੀ ਮੁੱਛ ਦਾੜ੍ਹੀ ਬਣਵਾਈ ਪੂਰੀ। ਆ ਕੀ ਪੁੱਛ ਲਈ। ਪੁੱਛ ਕੇ ਲੱਡੂਆਂ ਦੇ ਸੁਭਾਅ ਚ ਲੈ ਗਿਆ ਮੈਂ ਤਾਂ।
ਤੇ ਨਾਲੇ ਕਹਿੰਦਾ ਮੈਂ ਕੀਤੀ ਆ ਫੜੇ ਗਏ ਨਾ ਫਿਰ,
ਨਹੀਂ, ਗੱਲ ਕਰਦਾ ਵੀ ਪੱਤਲ ਪੱਤਲ ਨਹੀਂ ਨਹੀਂ, ਪੱਤਲਾਂ ਪਾਈਆਂ ਸੀ ਉੱਥੇ, ਪੱਤਲਾਂ ਲਿਫਾਫਿਆਂ 'ਚ, ਉਹ ਗੱਲ ਕਰਦਾ। ਉੱਥੇ ਫਿਰ ਉਹਦੇ ਨਾਲ ਗੱਲ ਕਰੀ, ਮੈਂ ਕਿਹਾ ਭਾਈ।
ਨਾਲੇ ਕਹਿੰਦਾ ਮੈਂ ਗਿੱਲੇ ਗੋਹੇ ਤੇ ਪੈਰ ਨਹੀਂ ਧਰੇ, ਨਾਲੇ ਇੱਧਰ ਚੱਲੀਏ।
ਫਿਰ ਯਾਰ ਮੈਂ ਤੈਨੂੰ ਐਂ ਕਹਿੰਦਾ ਵੀ ਲੱਡੂਆਂ ਵਾਲੇ ਸੁਭਾਅ ਚ ਲੈ ਗਿਆ ਵੀ ਪੱਤਲਾਂ ਪਾਈਏ ਭਾਈ।
ਅੱਛਾ। ਅੱਛਾ ਅੱਛਾ।
ਪੱਤਲਾਂ ਉੱਥੇ ਪਾਉਂਦਿਆਂ ਨੇ ਗੱਲ ਕਰੀ। ਮੈਂ ਕਿਹਾ ਫਲਾਨੀ ਲੜਕੀ, ਕਹਿੰਦੀ ਬਾਈ ਮੇਰੀ ਆ। ਮੈਂ ਕਿਹਾ ਭਾਈ ਸਾਡੇ ਰਿਸ਼ਤਾ ਪੱਕਾ। ਉਹ ਕਹਿੰਦੀ ਬਾਈ ਇੱਕ ਗੱਲ ਚੱਲਦੀ ਹੈ ਕੋਈ ਬਾਹਰ। ਮੈਂ ਕਿਹਾ ਉਹ ਭਾਈ ਦੇਖ ਲੈ, ਆਪਣੇ ਪਿੰਡ ਵਾਲਿਆਂ ਦੇ ਲੋਟ ਨਹੀਂ ਆਉਂਦਾ। ਉਹ ਕੱਲ ਪਿੱਪਲ ਟੱਕਰੇ, ਕਹਿੰਦਾ ਤਾਇਆ ਉੱਥੇ ਤਾਂ ਨਹੀਂ ਹੋਇਆ। ਤੇ ਕਹਿੰਦਾ ਉਹਨੇ ਮਲਕੀਤ ਨੇ ਸੁਨੇਹਾ ਲਾਇਆ ਵੀ ਬਾਈ ਚੰਦ ਨੂੰ ਕਹੀਂ ਭਾਈ ਤੁਹਾਡੇ ਕਰ ਦਿਆਂਗੇ।
ਬਸ ਠੀਕ ਆ ਫਿਰ।
ਠੀਕ ਆ।
ਤੜਕੇ ਆਪਦੀ ਦੇਖ ਦਿਖਾਈ ਕਰ ਲੈਣਾ।
ਹਾਂ, ਇਹ ਗੱਲ ਆ ਵੀ ਹੁਣ ਤੈਨੂੰ ਕਹਿਤਾ ਵੀ
ਦੇਖ ਇਹਨਾਂ ਨੂੰ ਨਹੀਂ ਆਪਾਂ ਵਿੱਚ ਲੈਂਦੇ ਯਾਰ, ਆਪਦਾ ਆਪਾਂ
ਨਹੀਂ ਲੋ ਮੈਂ ਬੈਠਾ ਯਾਰ ਜਦੋਂ ਤੈਨੂੰ ਕੀ ਲੋੜ ਹੀ ਨਹੀਂ।
ਲੋੜ ਹੀ ਨੀ ਆਪਾਂ ਨੂੰ ਫੇਰ ਆ ਹੁਣ।
ਮੈਂ ਜਾਣਾ, ਮੇਰਾ ਕੰਮ ਜਾਣੇ।
ਬਸ ਠੀਕ ਆ, ਤੂੰ ਮੇਰਾ ਸਾਥ ਕਰਾ ਦੇ।
ਬਾਣੀਆਂ ਤੋਂ ਲਿਆ ਕੇ ਰੁਪਈਏ ਤੜਕੇ ਆਪਦਾ ਕਰ ਗਏ ਕੰਮ।
ਬਸ ਮੁੜ ਕੇ ਲੱਖ ਰੁਪਈਆ ਫੜ ਲਈ ਫਿਰ।
ਲੱਖ ਲੱਗੇ, ਦੋ ਲੱਗੇ, ਤੜਕੇ ਉਹਨੂੰ ਕਹਿ ਦੇਣਾ ਭਾਈ ਪਹਿਲਾਂ ਸ਼ਗਨ ਪਾ ਜਾਓ, ਆ ਜਾਓ।
ਹਾਂ।
ਖੰਮਣੀ ਬੰਨ ਜਾਓ।
ਮੁੰਡਾ ਰੋਕ ਜੋ।
ਹਾਂ, ਮੁੰਡਾ ਰੋਕ ਕੇ ਖੰਮਣੀ ਬੰਨ ਕੇ ਆਪਦਾ ਗੁੜ ਦੀ ਰਿਉੜੀ ਖਵਾ ਜਾਓ। ਸਾਡਾ ਸ਼ਗਨ ਪੱਕਾ ਜੋ, ਅਸੀਂ ਆਪਦੀ ਤਿਆਰੀ ਕਰ ਲਾਂਗੇ।
ਹਾਂ।
ਸਮਝ ਗਿਆ ਗੱਲ? ਐਨੇ ਕੁੜੀ ਦੀ ਰੰਗ ਰੁੰਗ ਕੇ।
ਕੀ ਰੰਗ ਰੁੰਗ ਕੇ?
ਵੀ ਜਿਹੜਾ ਉਹ ਮਹਿੰਦੀ ਟਪਟਾ ਜਿਹਾ ਲਾਉਂਦੇ ਹੁੰਦੇ ਆ ਪੈਰਾਂ ਹੱਥਾਂ ਤੇ, ਤੇ ਇੱਧਰੋਂ ਅਸੀਂ ਮੁੰਡੇ ਨੂੰ ਮੁੰਨ ਮੰਨ ਕੇ ਬਣਾ ਦੇਣਾ ਟੈਚਨ ਪੈਚਨ ਦਾੜ੍ਹੀ।
ਯਾਰ ਹਿਸਾਬ ਨਾਲ ਬੋਲਣਾ ਓਏ।
ਨਹੀਂ, ਦਾੜ੍ਹੀ ਮੁੱਛ ਤਾਂ ਬਣਵਾਉਣੀ ਪੈਂਦੀ ਆ ਫਿਰ ਵਿਆਹ ਕਿਹੜਾ ਰੋਜ਼ ਦਾ ਕੰਮ ਆ।
ਚੰਗਾ ਪੈ ਜਾ ਯਾਰ, ਭਕਾਈ ਨਾ ਮਾਰ। ਪੈ ਜਾ।
ਚੰਗਾ, ਨਵਾਂ ਲੈ ਕੇ ਕੁੜਤਾ ਚਾਦਰਾ ਹਨਾ ਓਏ।
ਲਿਆ ਆਈ।
ਕੱਢ ਕੇ ਬੱਟ। ਫਿਰ ਉਹ ਤਾਂ ਮਿਲਣੀ ਕਰਨ ਵਾਲੀ ਕੁੜਮਣੀ ਇੱਥੇ ਹੀ ਰਹਿ ਪਊ ਚਾਰ ਦਿਨ ਕਿ ਨਹੀਂ?
ਇੱਥੇ ਹੀ ਰੱਖ ਲਈ, ਕਿਹੜਾ ਸੰਗ ਆ?
ਸੰਗ ਕਾਹਦੀ ਗੱਲ ਚੌਂ ਵੀ ਪਰਿਵਾਰ ਵੀ ਓਨੀ ਪਰ ਵਰਤੇਵਾ ਵਧੂ।
ਤੂੰ ਸੰਗੀ ਚੱਕੀ ਪਈ ਆ, ਰੱਖ ਲਿਓ ਭਾਈ। ਹਾਂ, ਇੱਕ ਕਮਰਾ ਵੱਧ ਪਾ ਲਈ ਫਿਰ ਹੁਣ।
ਚੰਗਾ ਭਾਈ।
ਲੱਗਦੇ ਹੱਥ।
ਨਾਲੇ ਕੰਜਰ ਦਾ ਤੇਰੇ ਮਗਰ ਮਰੀ ਜਾਂਦਾ ਮੈਂ, ਨਾਲੇ ਮੈਨੂੰ ਉਹ।
ਆਪਦਾ ਕੰਮ ਬਣਦਾ, ਮੇਰੇ ਮਗਰ ਕਿਉਂ ਮਰਦਾ?
ਨਾ ਤੇਰੇ ਮਾਰਾ ਦੇਖ ਲੈ ਮੈਂ, ਇਹ ਗੱਲ ਨਹੀਂ ਹੈ ਤੇਰੇ ਮਾਰਾ ਵੀ ਕੋ ਸਿਰਫ ਵੀ ਭਤੀਜਾ ਵਿਆਹਿਆ ਜਾਵੇ ਤਾਂ ਅੱਕ ਚੱਬਦਾ।
ਬਸ ਠੀਕ। ਬਸ ਚੱਬ ਲਾ।
ਹਾਂ, ਤੈਨੂੰ ਕਹੀ ਸੀ ਗੱਲ ਬਸ। ਆਹਾ, ਕੰਮ ਤੇਰਾ ਪੱਕਾ ਜਾਣ ਇਹ ਤਾਂ ਹੋ। ਹਾਂ, ਨਿਸਲੋ ਕੇ ਡਿੱਗ ਪਿਆ ਕਰੇਗਾ 12 ਬਾਈ ਦੇ ਨੂੰ ਵੀ ਕੰਮ ਹੀ ਇੰਨਾ ਹੋਊ ਵਿਆਹ ਚ।